15/9/2022 ਨੂੰ ਆਪਣੇ ਵੱਲੋਂ ਇੱਕ ਲੈਟਰ ਜਾਰੀ ਕਰਕੇ ਇੱਕ ਨਾਦਰਸ਼ਾਹੀ ਫਰਮਾਨ ਜਿਹੜਾ ਜਾਰੀ ਕੀਤਾ, ਜਿਹਦੇ ਨਾਲ ਸਾਡੇ 500 ਤੋਂ ਉੱਪਰ ਜਿਹੜੇ ਬੱਚੇ ਬੇਰੁਜ਼ਗਾਰ ਵੀ ਹੋਏ ਆ। ਯਕੀਨ ਨਹੀਂ ਕਿ ਉਹ ਸਾਡੇ ਨਾਲ ਮੀਟਿੰਗ ਵੀ ਕਰਾਉਣਗੇ, ਕਿਉਂਕਿ ਬਹੁਤ ਸਾਰੀਆਂ ਮੀਟਿੰਗਾਂ ਵੀ ਅੱਗੇ ਹੋਈਆਂ, ਤਾਂ ਉਹ ਮੀਟਿੰਗਾਂ ਦੇ ਵਿੱਚ ਵੀ ਉਹਨਾਂ ਨੇ ਲਾਰਾ ਲਾਇਆ। ਉਹਨਾਂ ਨੇ ਇਹ ਕਹਿਤਾ ਕਿ ਅਸੀਂ ਪਹਿਲਾਂ ਤੁਹਾਡੇ ਨਾਲ ਜਿਹੜਾ ਇੱਕ ਚੋਣ ਸਟੰਟ ਕੀਤਾ ਸੀ, ਤਾਂ ਕਰਕੇ ਅਸੀਂ ਤੁਹਾਡੇ ਨਾਲ ਵਾਅਦਾ ਕਰ ਲਿਆ ਸੀ। ਤੇ ਅਸੀਂ ਅੱਜ ਬਲਜੀਤ ਕੌਰ ਨੂੰ ਵੀ ਇਹ ਦੱਸਾਂਗੇ ਕਿ ਅੱਜ ਇੱਥੇ ਵੋਟਾਂ, ਅੱਜ ਇੱਥੇ ਚੋਣਾਂ ਹੈ ਤੇ ਜਿਹੜਾ ਇੱਥੇ ਤੁਹਾਡਾ ਸੰਜੀਵ ਅਰੋੜਾ ਹੈ, ਤੇ ਅੱਜ ਉਹਨੂੰ ਪਤਾ ਲੱਗੂ ਕਿ ਜਦੋਂ 25,000 ਸਾਡੇ ਬਾਜੀਗਰ ਤੇ ਮੁਕਤੀਆਤੀਆਂ ਦੀ ਵੋਟ ਹੈ। ਉਹ ਇੱਕ ਇਸੇ ਮਕਸਦ ਨਾਲ ਅਸੀਂ ਘਰੇ ਘਰੇ ਵੀ ਜਾਵਾਂਗੇ ਤੇ ਝਾੜੂ ਵਾਲਿਆਂ ਦੇ ਖਿਲਾਫ ਅਸੀਂ ਸਾਰੀਆਂ ਵੋਟਾਂ ਜਿਹੜੀਆਂ ਦੂਸਰੀਆਂ ਪਾਰਟੀਆਂ ਨੂੰ ਪਾਉਣ ਲਈ ਅਰਜ਼ ਕਰਾਂਗੇ, ਦੂਜੀਆਂ ਪਾਰਟੀਆਂ ਨੂੰ ਜਿਹਨੂੰ ਮਰਜ਼ੀ ਪਾਉਣ।
ਧਰਨਾ ਕਦੋਂ ਤੱਕ ਜਾਰੀ ਰਹੇਗਾ?
ਅਸੀਂ ਲਗਾਤਾਰ ਇਹ ਧਰਨਾ ਜਾਰੀ ਹੈ ਕਿਉਂਕਿ
ਪਰ ਸਾਨੂੰ ਨਹੀਂ ਲੱਗਦਾ, ਕਿਉਂਕਿ ਲਾਰੇ ਲੱਪਿਆਂ ਵਾਲੀ ਸਰਕਾਰ ਆ। ਸਾਨੂੰ ਪਹਿਲਾਂ ਵੀ ਬਹੁਤ ਵਾਰੀ ਇਹਨਾਂ ਨੇ ਵਿਸ਼ਵਾਸ 'ਚ ਲਿਆ, ਅਸੀਂ ਉਹ ਗੱਲ ਤੇ ਆਉਣਾ ਹੀ ਨਹੀਂ।
ਬਾਜੀਗਰ ਸਮਾਜ ਦੇ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਲੁਧਿਆਣਾ ਕਚਹਿਰੀ ਦਫ਼ਤਰ ਦੇ ਬਾਹਰ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ। ਸੋ ਬਿਲਕੁਲ ਤਸਵੀਰਾਂ ਨੇ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ। ਤੁਸੀਂ ਦੇਖ ਸਕਦੇ ਹੋ ਜਿਹੜਾ ਹੱਥ ਦੇ ਵਿੱਚ ਜਿਹੜਾ ਬੈਨਰ ਹੈ ਉਹ ਪਕੜਿਆ ਹੈ, ਯੁੱਧ ਪੰਜਾਬ ਸਰਕਾਰ ਵਿਰੁੱਧ। ਸੋ ਵਿਮੁਕਤ ਜਾਤੀਆਂ ਦੇ 2% ਰਾਖਵਾਂਕਰਨ ਬਾਹਰ ਬੰਦ ਕਰਨ ਦੇ ਵਿਰੋਧ ਦੇ ਵਿੱਚ ਜਿਹੜਾ ਅੱਜ ਵਿਸ਼ਾਲ ਧਰਨਾ ਕਚਹਿਰੀ ਦੇ ਬਾਹਰ ਲਗਾਇਆ। ਤੋਂ ਬਿਲਕੁਲ ਹੱਥ ਦੇ ਵਿੱਚ ਜਿਹੜੀ ਤਖਤੀਆਂ ਨੇ ਉਹ ਵੀ ਪਕੜੇ ਹੋਈਆਂ, 2% ਕੋਟਾ ਕੱਟਣ ਵਾਲੀ ਸਰਕਾਰ ਮੁਰਦਾਬਾਦ। ਸੋ ਮੁਰਦਾਬਾਦ ਦੇ ਜਿਹੜੇ ਨਾਰੇ ਨੇ ਉਹ ਵੀ ਲਗਾਏ ਜਾ ਰਹੇ। ਸੋ ਬਿਲਕੁਲ ਜਿਹੜੇ ਆਗੂ ਨੇ ਸਾਡੇ ਨਾਲ ਗੱਲਬਾਤ ਉਹ ਕਰ ਲੈਂਦੇ ਆ। ਕੀ ਗੱਲ, ਜਿਹੜਾ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ, ਕੀ ਮੰਗਾਂ ਜੀ ਤੁਹਾਡੀਆਂ?
ਹਾਂਜੀ, ਮੈਂ ਜਸਪਾਲ ਸਿੰਘ ਪੰਜਗਰਾਈਂ। ਸਾਡੀਆਂ ਮੰਗਾਂ ਇਹ ਕਿ ਪਿਛਲੇ 22 ਸਾਲ ਤੋਂ ਪੰਜਾਬ ਦੇ ਵਿੱਚ ਮੁਕਤੀਆਤੀਆਂ ਅਤੇ ਬਾਜੀਗਰ ਭਾਈਚਾਰੇ ਨੂੰ ਇਹ 2% ਰਾਖਵਾਂਕਰਨ ਮਿਲਦਾ ਸੀ, ਜਿਹੜਾ ਆਮ ਆਦਮੀ ਸਰਕਾਰ ਨੇ, ਭਗਵੰਤ ਮਾਨ ਤੇ ਡਾਕਟਰ ਬਲਜੀਤ ਕੌਰ ਨੇ 15/9/2022 ਨੂੰ ਆਪਣੇ ਵੱਲੋਂ ਇੱਕ ਲੈਟਰ ਜਾਰੀ ਕਰਕੇ ਇੱਕ ਨਾਦਰਸ਼ਾਹੀ ਫਰਮਾਨ ਜਿਹੜਾ ਜਾਰੀ ਕੀਤਾ, ਜਿਹਦੇ ਨਾਲ ਸਾਡੇ 500 ਤੋਂ ਉੱਪਰ ਜਿਹੜੇ ਬੱਚੇ ਬੇਰੁਜ਼ਗਾਰ ਵੀ ਹੋਏ ਆ। ਬਹੁਤ ਸਾਰੇ ਬੱਚੇ ਉਹ ਸੀ ਜਿਹੜੇ ਇਹਨਾਂ ਦੀ ਸਰਕਾਰ ਤੋਂ ਪਹਿਲਾਂ ਇਹਨਾਂ ਨੇ ਆਪਣੇ ਸਾਰੇ ਕਾਗਜ਼ੀ ਕਾਰਵਾਈ ਪੂਰੀ ਕੀਤੀ ਸੀ, ਕੇਵਲ ਇੱਕ ਨਿਯੁਕਤੀ ਪੱਤਰ ਰਹਿੰਦੇ ਸੀ ਤੇ ਇਹਨਾਂ ਨੇ ਉਹ 15/9/2022 ਵਾਲੀ ਚਿੱਠੀ ਜਾਰੀ ਕਰਕੇ ਉਹਨਾਂ ਤੇ ਵੀ ਉਹ ਲਾਗੂ ਕਰਤੀ।
ਅੱਛਾ, ਤੁਸੀਂ ਪ੍ਰਸ਼ਾਸਨ ਨੂੰ ਮਿਲ ਕੇ ਹੋ, ਪ੍ਰਸ਼ਾਸਨ ਦਾ ਕੀ ਕਹਿਣਾ ਜੀ?
ਪ੍ਰਸ਼ਾਸਨ ਨੇ ਇਹ ਦਵਾਇਆ ਸਾਨੂੰ ਵਿਸ਼ਵਾਸ ਕਿ ਅਸੀਂ ਭਗਵੰਤ ਮਾਨ ਤੱਕ ਇਹ ਤੁਹਾਡੇ ਜਿਹੜਾ ਮੰਗ ਹੈ ਅਸੀਂ ਭੇਜਦੇ ਹਾਂ ਤੇ ਤੁਹਾਡੀ ਮੀਟਿੰਗ ਕਰਵਾਵਾਂਗੇ। ਪਰ ਸਾਨੂੰ ਯਕੀਨ ਨਹੀਂ ਕਿ ਉਹ ਸਾਡੇ ਨਾਲ ਮੀਟਿੰਗ ਵੀ ਕਰਾਉਣਗੇ, ਕਿਉਂਕਿ ਬਹੁਤ ਸਾਰੀਆਂ ਮੀਟਿੰਗਾਂ ਵੀ ਅੱਗੇ ਹੋਈਆਂ, ਤਾਂ ਉਹ ਮੀਟਿੰਗਾਂ ਦੇ ਵਿੱਚ ਵੀ ਉਹਨਾਂ ਨੇ ਲਾਰਾ ਲਾਇਆ।
ਇਹ ਜਿਹੜਾ ਤੁਸੀਂ ਅੱਜ, ਹਾਂਜੀ।
ਇੱਥੋਂ ਤੱਕ ਕਿ ਬਲਜੀਤ ਕੌਰ ਜਿਹੜੀ ਭਲਾਈ ਮੰਤਰੀ ਹੈ, ਉਹਨਾਂ ਨੇ ਇਹ ਕਹਿਤਾ ਕਿ ਅਸੀਂ ਪਹਿਲਾਂ ਤੁਹਾਡੇ ਨਾਲ ਜਿਹੜਾ ਇੱਕ ਚੋਣ ਸਟੰਟ ਕੀਤਾ ਸੀ, ਤਾਂ ਕਰਕੇ ਅਸੀਂ ਤੁਹਾਡੇ ਨਾਲ ਵਾਅਦਾ ਕਰ ਲਿਆ ਸੀ। ਤੇ ਅਸੀਂ ਅੱਜ ਬਲਜੀਤ ਕੌਰ ਨੂੰ ਵੀ ਇਹ ਦੱਸਾਂਗੇ ਕਿ ਅੱਜ ਇੱਥੇ ਵੋਟਾਂ, ਅੱਜ ਇੱਥੇ ਚੋਣਾਂ ਹੈ ਤੇ ਜਿਹੜਾ ਇੱਥੇ ਤੁਹਾਡਾ ਸੰਜੀਵ ਅਰੋੜਾ ਹੈ, ਤੇ ਅੱਜ ਉਹਨੂੰ ਪਤਾ ਲੱਗੂ ਕਿ ਜਦੋਂ 25,000 ਸਾਡੇ ਬਾਜੀਗਰ ਤੇ ਮੁਕਤੀਆਤੀਆਂ ਦੀ ਵੋਟ ਹੈ, ਹੋਰ ਵੋਟਾਂ ਹੋਰ ਜਿਹੜੇ ਸਾਡੇ ਪਾਰਟੀਆਂ ਨੂੰ ਵੋਟ ਪਊਗੀ। ਅਸੀਂ ਇੱਕੋ ਮੰਗ ਕਰਦੇ ਹਾਂ ਕਿ ਆਮ ਆਦਮੀ ਦੀ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣੀ।
ਅੱਛਾ, ਇਲੈਕਸ਼ਨ ਵੀ ਹੈਗੇ ਨੇ ਲੁਧਿਆਣੇ ਵੈਸਟ ਦੇ ਵਿੱਚ ਤੇ ਵੋਟਾਂ ਪਾਓਗੇ ਤੁਸੀਂ?
ਹਾਂਜੀ ਹਾਂਜੀ। ਨਹੀਂ, ਸਾਡੇ ਜਿਹੜੇ ਇੱਥੇ ਕਬੀਲੇ ਆ ਜੀ, ਬਾਜੀਗਰ ਭਾਈਚਾਰਾ ਇੱਥੇ ਜਵਾਹਰ ਨਗਰ ਆ ਜੀ ਪੂਰਾ, ਬਹੁਤ ਸਾਰਾ ਉੱਥੇ ਸਾਡੇ ਬਾਜੀਗਰ ਭਾਈਚਾਰਾ ਬੈਠਾ, ਮੁਕਤੀ ਆਤੀਆਂ ਦੇ ਸਾਡੇ ਲੋਕ ਬੈਠੇ ਆ। ਅਸੀਂ ਇੱਕੋ ਇੱਕ ਅਰਜ਼ ਲੈ ਕੇ ਚੱਲੇ ਆ ਕਿ ਮੁਕਤੀ ਆਤੀਆਂ ਨੂੰ ਕੋਟਾ ਨਹੀਂ ਤੇ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ। ਇੱਕੋ ਇੱਕ ਇਸੇ ਮਕਸਦ ਨਾਲ ਅਸੀਂ ਘਰੇ ਘਰੇ ਵੀ ਜਾਵਾਂਗੇ ਤੇ ਝਾੜੂ ਵਾਲਿਆਂ ਦੇ ਖਿਲਾਫ ਅਸੀਂ ਸਾਰੀਆਂ ਵੋਟਾਂ ਜਿਹੜੀਆਂ ਦੂਸਰੀਆਂ ਪਾਰਟੀਆਂ ਨੂੰ ਪਾਉਣ ਲਈ ਅਰਜ਼ ਕਰਾਂਗੇ, ਦੂਜੀਆਂ ਪਾਰਟੀਆਂ ਜਿਹਨੂੰ ਮਰਜ਼ੀ ਪਵਾਵੇ।
ਧਰਨਾ ਕਦੋਂ ਤੱਕ ਜਾਰੀ ਰਹੇਗਾ?
ਅਸੀਂ ਲਗਾਤਾਰ ਇਹ ਧਰਨਾ ਜਾਰੀ ਹੈ, ਕਿਉਂਕਿ ਜਿੰਨੇ ਤੱਕ ਸਾਡੀ ਮੰਗ ਹੈ 18/12/2020 ਵਾਲੀ ਚਿੱਠੀ ਹੈ ਜਿਹੜੀ ਉਹ ਜਾਰੀ ਨਹੀਂ ਹੁੰਦੀ, ਓਨਾ ਟਾਈਮ ਅਸੀਂ ਇੱਥੇ ਹੀ ਬੈਠੇ ਹਾਂ।
ਅੱਛਾ, ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲੀ ਰਣਨੀਤੀ ਕੀ ਤੁਹਾਡੀ?
ਆਉਣ ਵਾਲੀ ਰਣਨੀਤੀ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ 3 ਸਾਲ ਹੋ ਗਏ, ਅਸੀਂ ਭਗਵੰਤ ਮਾਨ ਦਾ ਜਿਹੜਾ ਉਹ ਘਰ ਵੀ ਘੇਰਿਆ, ਭਲਾਈ ਮੰਤਰੀ ਦਾ ਘਰ ਵੀ 4 ਮਹੀਨੇ ਘੇਰੀ ਰੱਖਿਆ, ਉਸੇ ਤਰ੍ਹਾਂ ਜਿਹੜੇ ਪ੍ਰਦਰਸ਼ਨ ਪਹਿਲਾਂ ਕੀਤੇ ਆ ਉਵੇਂ ਪ੍ਰਦਰਸ਼ਨ ਸਾਡੇ ਜਾਰੀ ਵੀ ਰਹਿਣਗੇ।
ਸੋ ਬਿਲਕੁਲ ਆਗੂਆਂ ਦੇ ਨਾਲ ਗੱਲਬਾਤ ਹੋਈ ਤੇ ਆਗੂਆਂ ਦਾ ਇਹੀ ਕਹਿਣਾ ਕਿ ਜਿਹੜਾ ਪ੍ਰਦਰਸ਼ਨ ਹੈ, ਧਰਨਾ ਇਸੇ ਤਰੀਕੇ ਨਾਲ ਜਾਰੀ ਰਹੇਗਾ। ਸੋ ਬਿਲਕੁਲ ਜਿਹੜੀਆਂ ਮਹਿਲਾਵਾਂ ਇਸ ਜਗ੍ਹਾ ਦੇ ਉੱਪਰ ਬੈਠੀਆਂ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਹੈ ਜਿਹੜੀ ਜ਼ਰੂਰ ਕਰਾਂਗੇ, ਕਿਉਂਕਿ ਕਈ ਤਰੀਕੇ ਦੀ ਜਿਹੜੀਆਂ ਮੰਗਾਂ ਨੇ ਤੇ ਮੰਗਾਂ ਮਨਵਾਉਣ ਦੇ ਲਈ ਜਿਹੜਾ ਇਸ ਜਗ੍ਹਾ ਦੇ ਉੱਪਰ ਜਿਹੜਾ ਪ੍ਰਦਰਸ਼ਨ ਹੈ ਕੀਤਾ ਜਾ ਰਿਹਾ, ਜਿਹੜਾ ਪ੍ਰਦਰਸ਼ਨ ਤੁਸੀਂ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਜੀ?
ਸਾਡਾ ਜਿਹੜਾ ਪ੍ਰੋਟੈਸਟ ਚੱਲ ਰਿਹਾ ਜੀ, ਆਮ ਆਦਮੀ ਪਾਰਟੀ ਦੇ ਖਿਲਾਫ ਚੱਲ ਰਿਹਾ। ਸਾਡਾ ਇੱਕੋ ਹੀ ਮਕਸਦ ਹੈ, ਸਾਨੂੰ ਕੋਈ ਸ਼ੌਂਕ ਨਹੀਂ ਇੱਥੇ ਜਾ ਕੇ ਆਪਣੇ ਬੱਚਿਆਂ ਨੂੰ ਲੈ ਕੇ ਆ ਕੇ, ਛੋਟੇ ਛੋਟੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਲੈ ਕੇ ਬਹਿਣ ਦਾ।
ਜੀ, ਅਦਰ
15/9/2022 ਨੂੰ ਸਾਡਾ ਇੱਕ ਲੈਟਰ ਹੈ ਜਿਹੜਾ ਭਗਵੰਤ ਮਾਨ ਨੇ 2% ਸਾਡਾ ਜਿਹੜਾ ਕੋਟਾ ਕੱਟਿਆ, ਉਸ ਨੂੰ ਬਹਾਲ ਕਰਾਉਣ ਵਾਸਤੇ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ।
ਇਹ ਪ੍ਰਦਰਸ਼ਨ ਕਦੋਂ ਤੱਕ ਜਾਰੀ ਰਹੇਗਾ?
ਇਹ ਪ੍ਰੋਟੈਸਟ ਓਨਾ ਟਾਈਮ ਚੱਲੇਗਾ ਜੀ ਜਿੰਨਾ ਟਾਈਮ ਸਾਡਾ ਇਹ ਹੱਲ ਨਹੀਂ ਕਰਦੇ। ਇਹ ਹੱਲ ਕੱਲ੍ਹ ਨੂੰ ਕਰ ਦੇਣ, ਅਸੀਂ ਚਲੇ ਜਾਵਾਂਗੇ।
ਅੱਛਾ ਜੀ,
15/9/22 ਵਾਲਾ ਲੈਟਰ ਰੱਦ ਕਰ ਦੇਣ।
ਤੇ ਨਹੀਂ ਹੁਣ ਤੁਸੀਂ ਪ੍ਰਸ਼ਾਸਨ ਨੂੰ ਮਿਲ ਕੇ, ਪ੍ਰਸ਼ਾਸਨ ਦਾ ਕੀ ਕਹਿਣਾ ਜੀ?
ਉਹ ਕਹਿੰਦੇ ਵੀ ਅਸੀਂ ਗੱਲਬਾਤ ਕਰਦੇ ਹਾਂ, ਤੁਹਾਨੂੰ ਪੈਨਲ ਮੀਟਿੰਗ ਦਵਾ ਦਿੰਦੇ ਹਾਂ, ਪਰ ਸਾਨੂੰ ਨਹੀਂ ਲੱਗਦਾ, ਕਿਉਂਕਿ ਲਾਰੇ ਲੱਪਿਆਂ ਦੀ ਸਰਕਾਰ ਆ। ਸਾਨੂੰ ਪਹਿਲਾਂ ਵੀ ਬਹੁਤ ਵਾਰੀ ਇਹਨਾਂ ਨੇ ਵਿਸ਼ਵਾਸ 'ਚ ਲਿਆ, ਅਸੀਂ ਉਹ ਗੱਲ ਤੇ ਆਉਣਾ ਹੀ ਨਹੀਂ।
ਤੇ ਤੁਸੀਂ ਲੁਧਿਆਣਾ ਡੀਸੀ ਦਫ਼ਤਰ ਬਾਹਰ ਧਰਨਾ ਲਾਇਆ ਰੋਡ ਦੇ ਉੱਪਰ ਤੇ ਇਹ ਵੈਸਟ ਹਲਕਾ ਪੈਂਦਾ, ਇਹ ਵੈਸਟ ਹਲਕੇ ਜਿਹੜੇ ਇਲੈਕਸ਼ਨ ਨੇ ਉਹ ਵੀ ਚੱਲਦੇ ਪਏ ਨੇ, ਲੱਗਦਾ ਤੁਸੀਂ ਵੋਟਾਂ ਪਾਓਗੇ ਇਸ ਵਾਰ ਤੁਹਾਡਾ ਸਮਾਜ?
ਸਾਡਾ ਮੇਨ ਸਲੋਗਨ ਹੀ ਇਹੀ ਆ, ਵਿਮੁਕਤ ਜਾਤੀਆਂ ਨੂੰ 2% ਰਾਖਵਾਂ ਕਰਨਾ ਜਿਹੜਾ ਇਹਨਾਂ ਨੇ ਬੰਦ ਕੀਤਾ, ਉਹਦੇ ਤਹਿਤ ਸਾਡੀ ਮੁਹਿੰਮ ਚੱਲ ਰਹੀ ਆ। ਬਾਜੀਗਰ ਵਿਮੁਕਤ ਜਾਤੀਆਂ ਨੂੰ ਜੇ 2% ਕੋਟਾ ਨਹੀਂ ਤਾਂ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ। ਇਹ ਸਾਡਾ ਜਾਣੀ ਕਿ ਵੀ ਜਿੱਥੇ ਵੀ ਜਿਮਨੀ ਚੋਣ ਹੁੰਦੀ ਉੱਥੇ ਅਸੀਂ ਗਏ ਆ ਤੇ ਇਹਨਾਂ ਨੂੰ ਹਰਾ ਕੇ ਆਏ।
ਅੱਛਾ, ਝਾੜੂ ਵਾਲੇ ਨੂੰ ਵੋਟਾਂ ਨਹੀਂ ਪਾਉਣੀਆਂ, ਬਾਕੀ ਜਿਹੜੀ ਮਰਜ਼ੀ ਸਰਕਾਰ ਨੂੰ ਪਾਓ।
ਜਿਹੜੇ ਮਰਜ਼ੀ ਸਾਡਾ, ਅਸੀਂ ਕਿਸੇ ਪਾਰਟੀ ਦੇ ਸਪੋਰਟਰ ਨਹੀਂ ਹੈਗੇ। ਆਪਣਾ ਕੋਈ ਵੀ ਵੋਟਰ ਕਿਤੇ ਵੀ ਵੋਟ ਪਾਵੇ, ਪਰ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਵੋਟ ਨਾ ਪਾਵੇ। ਸਾਡਾ ਮੇਨ ਮਕਸਦ ਹੈ, ਕਿਉਂਕਿ ਸਾਡੇ ਬੱਚਿਆਂ ਦਾ ਹੱਕ ਖੋਇਆ, ਸਾਡੇ ਬੱਚਿਆਂ ਨੂੰ ਸੜਕ ਤੇ ਰੋਲਣ ਲਈ ਮਜਬੂਰ ਕੀਤਾ। ਅਸੀਂ ਇਹਨਾਂ ਨੂੰ ਇਸੇ ਤਰ੍ਹਾਂ, ਇਹਨਾਂ ਦੀ ਜਿਹੜੀ ਵੱਡੀ ਸਿਆਸਤ ਚੱਲ ਰਹੀ ਹੈ ਇੱਥੇ ਲੁਧਿਆਣੇ ਪੱਛਮੀ ਤੋਂ, ਇਹ ਕੇਜਰੀਵਾਲ ਨੂੰ ਰਾਜ ਸਭਾ ਦਾ ਮੈਂਬਰ ਦੇਖਣਾ ਚਾਹੁੰਦੇ ਨੇ। ਇਹਨਾਂ ਦੀ ਨੀਤੀ ਜਿਹੜੀ ਬਣੀ ਹੋਈ, ਅਸੀਂ ਉਸ ਨੂੰ ਫੇਲ ਕਰਕੇ ਜਾਵਾਂਗੇ, 100% ਫੇਲ ਕਰਕੇ ਜਾਵਾਂਗੇ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ, 2% ਕੋਟਾ ਕੱਟਣ ਤੋਂ ਬਾਅਦ ਜਿਹੜਾ ਬਾਜੀਗਰ ਸਮਾਜ ਵੱਲੋਂ ਜਿਹੜਾ ਸਰਕਾਰ ਦੇ ਖਿਲਾਫ ਜਿਹੜਾ ਮੋਰਚਾ ਉਹ ਖੋਲ੍ਹਿਆ ਗਿਆ ਤੇ ਇਹਨਾਂ ਦੇ ਇਹੀ ਕਹਿਣਾ ਕਿ ਪ੍ਰਦਰਸ਼ਨ ਇਸੇ ਤਰੀਕੇ ਨਾਲ ਜਾਰੀ ਰਹੇਗਾ ਤੇ ਜਿਹੜੀਆਂ ਤੁਹਾਨੂੰ ਦੱਸ ਦਈਏ, ਜਿਸ ਜਗ੍ਹਾ ਦੇ ਉੱਪਰ ਧਰਨਾ ਲਾਇਆ, ਬਿਲਕੁਲ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਾਇਆ ਤੇ ਵੈਸਟ ਹਲਕਾ ਪੈਂਦਾ ਤੇ ਵੈਸਟ ਹਲਕੇ ਦੇ ਵਿੱਚ ਜਿਹੜੀਆਂ ਚੋਣਾਂ ਨੇ ਉਹ ਵੀ ਚੱਲਦੀਆਂ ਪਈਆਂ ਤੇ ਇਹਨਾਂ ਦੇ ਇੱਕੋ ਇੱਕ ਜਿਹੜੀ ਅਪੀਲ ਹੈ ਆਪਣੇ ਸਮਾਜ ਨੂੰ ਵੀ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਕਿ 25,000 ਦੇ ਕਰੀਬ ਸਾਡੇ ਸਮਾਜ ਦੇ ਲੋਕ ਇਸ ਜਗ੍ਹਾ ਦੇ ਉੱਪਰ ਰਹਿੰਦੇ ਨੇ ਤੇ ਇਹਨਾਂ ਦਾ ਇਹੀ ਕਹਿਣਾ ਕਿ ਜਿਹੜੀ ਅਗਰ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਵੋਟ ਆ ਉਹ ਨਾ ਪਾਈ ਜਾਵੇ, ਬਾਕੀ ਲਾਇਦਾ ਜਿਹੜੀ ਮਰਜ਼ੀ ਪਾਰਟੀ ਨੂੰ ਪਾਣ। ਸੋ ਬਿਲਕੁਲ ਇਹਨਾਂ ਦੀ ਜਿਹੜੀਆਂ ਮੰਗਾਂ ਨੇ ਹੁਣ ਕਦੋਂ ਤੱਕ ਪੂਰੀਆਂ ਹੁੰਦੀਆਂ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾ ਪਰਸਨ ਮੋਨੂ ਚਾਵਲਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।